ਫੋੜਾਂ ਦੇ। ਲਓ ਗੱਗੂ ਕਹਿੰਦੇ ਔਲਖਾਂ ਵਾਲਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਚਾਰ ਜਾਫੀ ਕਹਿੰਦੇ ਜੱਗ ਸਿੰਘ ਵਾਲੇ ਦੇ। ਜਿੱਤੂ ਕੌਣ ਇਹ ਤੇ ਸ਼ੱਕ ਹੈ, ਪਰ ਦੇਖਾਂਗੇ, ਸਮੇਂ ਨੇ ਫੈਸਲਾ ਕਰਨਾ ਹੈ। ਪਈ ਹੋਈ ਰੇਡ ਸੁਰਜਣ ਵਰਗੇ, ਜੋਬਰ ਵਰਗੇ, ਫੱਕਰ ਝੰਡੇ ਵਾਲਾ ਸੋਨੀ।
ਲਓ ਰੇਡ ਪੈਂਦੀ ਹੋਈ ਹੈ, ਇੱਕ ਪਾਸੇ ਫੱਕਰ ਝੰਡੇ ਵਾਲਾ। ਆਓ ਵੇਖੋ ਗੱਗੂ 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 ਸੋਨੀ ਸੋਨੀ ਉੱਠ ਫੱਕਰਾਂ
ਫੱਕਰ ਝੰਡੇ ਵਾਲਾ। ਕਰਦਾ। ਇੰਦਰ Australia, Ladi Australia, Lakhu Canada, Vicky Australia ਤੇ ਇੰਦਰ ਸੰਧੂ। ਜੱਗ ਸਿੰਘ ਵਾਲੇ ਦੇ ਮੁੰਡੇ ਜਿੰਨੇ ਨੰਬਰ ਲੈਣਗੇ, ਹਰ ਨੰਬਰ ਤੇ ਕਹਿੰਦੇ ਸੌ ਸੌ ਡਾਲਰ ਦਿੱਤਾ ਜਾਣਾ। ਜਿੰਨੇ ਨੰਬਰ ਉਹਨੇ ਸੌ ਸੌ ਡਾਲਰ। ਪਈ ਹੋਈ ਰੇਡ ਚਾਰਾਂ ਦੇ ਵਿੱਚੋਂ ਫੱਕਰ ਝੰਡੇ ਵਾਲਾ ਫੇਰ ਬੈਸਟਾਂ ਨੂੰ ਟਰੈਕਟਰ, ਬੈਸਟਾਂ ਨੂੰ ਟਰੈਕਟਰ, ਜੱਫੇ ਬੈਸਟਾਂ ਵਾਲੇ ਇੱਥੇ ਰੱਖ, ਇੱਥੇ ਰੱਖ। ਜੱਫੇ ਤੇ ਜੱਫਾ, ਠਾ ਜੱਫਾ। ਵਾਸਤੇ ਵੱਲੋਂ ਐਲਾਨ ਹੈ ਵੀ ਜੇ ਜੱਗ ਸਿੰਘ ਵਾਲੇ ਦੇ ਮੁੰਡੇ ਬਾਜੀ ਮਾਰਦੇ ਆ, ਇੱਕੀ ਹਜ਼ਾਰ ਦੇ ਵੱਡੇ ਮਾਣ।
ਭਾਈ ਨੂੰ ਕਹਿ ਗਿਣ ਲਾ, ਗਿਣ ਲਾ, ਗਿਣ ਲਾ, ਗਿਣ ਲਾ। ਰੇਡਾਂ ਦੋ ਕੁ ਰਹਿ ਗਈਆਂ, ਰੇਡਾਂ ਦੋ ਕੁ ਰਹਿ ਗਈਆਂ। ਇੱਕ ਤੇ ਇੱਕ ਫੋਰ ਤੇ ਇੱਕ ਫੋਰ ਤੇ ਲਿਖ ਦੋ ਫੱਕਰ ਝੰਡਾ, ਲਿਖ ਦੋ ਫੱਕਰ ਝੰਡਾ ਇੱਕ ਫੋਰ ਤੇ, ਪਰ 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 ਇੱਕ ਤੇ ਲਿਖ ਦੋ ਫੱਕਰ ਝੰਡਾ। ਇੱਕ ਫੋਰ ਤੇ ਲਿਖ ਦਿਓ ਫੱਕਰ ਝੰਡਾ।
ਫੱਕਰ ਝੰਡੇ